A M T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਅਸ਼ੋਕ ਮਹਿਕ ਸਵਾਗਤ ਕਰਦਾ। ਸੋਲਾਂ ਅਗਸਤ ਤੋਂ ਤੁਹਾਨੂੰ ਜੋ ਤਸਵੀਰਾਂ ਦਿਖਾ ਰਿਹਾ ਹੜ੍ਹ ਪ੍ਰਭਾਵਿਤ ਏਰੀਏ ਦੀਆਂ, ਰੋਜ਼ਾਨਾ ਹੀ ਜਿਹੜੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰਦੇ ਰਹਿੰਦੇ ਆ। ਅੱਜ ਜੋ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ, ਫਿਰ ਤੋਂ ਜਲਾਲਾਬਾਦ ਦੇ ਪਿੰਡ ਚੱਕ ਖੀਵਾ ਦੀ ਢਾਣੀ ਬਚਨ ਸਿੰਘ ਤੋਂ ਤੁਹਾਨੂੰ ਤਸਵੀਰ ਸਾਂਝੀ ਕਰ ਰਹੇ ਹਾਂ। ਇਹ ਕੁਝ ਦਾਨੀ ਸੱਜਣ ਹਨੂਮਾਨਗੜ੍ਹ ਸੰਗਰੀਆਂ ਤੋਂ ਇੱਥੇ ਜੋ ਕਿ ਸੇਵਾ ਲੈ ਕੇ ਪੁੱਜੇ ਨੇ।
ਗਾਂਵ ਬੋਲਾ ਵਾਲੇ।
ਇਹ ਜਾਣਕਾਰੀ ਲਵਾਂਗੇ ਕਿ ਕਿੱਥੋਂ ਆਏ ਨੇ ਔਰ ਕਿਸ ਤਰ੍ਹਾਂ ਦੀ ਸੇਵਾ ਲੈ ਕੇ ਆਏ ਨੇ। ਇਹ ਪਿੰਡ ਢਾਣੀ ਬਚਨ ਸਿੰਘ ਵਿਖੇ ਪਹੁੰਚੇ ਨੇ, ਜੋ ਕੋਈ ਹੜ੍ਹ ਪ੍ਰਭਾਵਿਤ ਏਰੀਆ ਹੈਗਾ। ਜਾਣਕਾਰੀ ਲਵਾਂਗੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰਸ ਪੰਜਾਬ ਜਥੇਬੰਦੀ ਵੱਲੋਂ ਲਾਧੂਕਾ ਗੁਰਦੁਆਰਾ ਸਾਹਿਬ ਕੈਂਪ ਲਗਾਇਆ ਗਿਆ ਹੈ, ਜਿੱਥੇ ਇਲਾਕੇ ਦੇ ਵਿੱਚੋਂ ਵੱਖਰੇ ਵੱਖਰੇ ਸ਼ਹਿਰਾਂ ਦੇ ਪਿੰਡਾਂ ਦੇ ਵਿੱਚੋਂ ਸੇਵਾ ਲੈ ਕੇ ਸੰਗਤ ਆ ਰਹੀ ਹੈ, ਜੋ ਕਿ ਉੱਥੇ ਆਪਾਂ ਰਾਸ਼ਨ ਪਹਿਲਾਂ ਇਕੱਠਾ ਕਰੀਦਾ, ਫਿਰ ਜਿੱਥੇ ਲੋੜ ਹੁੰਦੀ ਹੈ ਆਪਾਂ ਉੱਥੇ ਪਹੁੰਚਾ ਰਹੇ ਹਾਂ।
ਜੀ। ਜੀ। ਜੀ।
ਜਿਵੇਂ ਆ ਵੀਰ ਸੇਵਾ ਲੈ ਕੇ ਆਏ ਨੇ ਸੰਘਰੀਆ ਮੰਡੀ ਤੋਂ, ਹਨੂਮਾਨਗੜ੍ਹ ਪਿੰਡ ਬੋਲਿਆਂ ਵਾਲੀ ਤੋਂ,
ਜੀ।
ਬੋਲਾ ਵਾਲੇ।
ਬੋਲਿਆਂ ਵਾਲੀ ਪਿੰਡ ਤੋਂ ਵੀਰ ਆਏ ਨੇ ਸੇਵਾ ਲੈ ਕੇ ਉੱਥੇ।
ਜੀ।
ਇਸ ਤਰ੍ਹਾਂ ਬਹੁਤ ਹੀ ਇਲਾਕੇ ਦੇ ਲੋਕ ਉੱਥੇ ਆਪਣੇ ਲੈ ਕੇ ਸੇਵਾ ਆ ਰਹੇ ਨੇ। ਵਾਰਸ ਪੰਜਾਬ ਜਥੇਬੰਦੀ ਵੱਲੋਂ ਉੱਥੇ ਕੈਂਪ ਲਗਾਇਆ ਗਿਆ, ਜਿੱਥੇ ਵੀ ਲੋੜ ਹੁੰਦੀ ਹੈ ਜਿਸ ਚੀਜ਼ ਦੀ ਵੀ, ਜੋ ਵੀ ਆਪਣੇ ਹੜ੍ਹ ਪੀੜਤ ਲੋਕ ਹਨ ਉਹਨਾਂ ਨੂੰ ਉੱਥੇ ਮੁਹੱਈਆ ਕਰਾਈ ਜਾ ਰਹੀ ਹੈ।
ਜੀ, ਅੱਜ ਕਿਸ ਤਰ੍ਹਾਂ ਦੀ ਸਮੱਗਰੀ ਲੈ ਕੇ ਆਏ ਹੋ ਹੁਣ?
ਇਹ ਆਪਣੇ ਫੀਡ ਲੈ ਕੇ ਆਏ ਆ ਤੇ ਤੂੜੀ ਲੈ ਕੇ ਆਏ ਆ।
ਜੀ।
ਹਾਂਜੀ।
ਜੀ, ਹਾਂਜੀ ਭਾਈ, ਸ਼ੁਭ ਨਾਮ ਜੀ?
ਜਗਦੀਸ਼।
ਜਗਦੀਸ਼, ਕਿ ਕਿੱਥੋਂ ਆਏ ਜੀ?
ਬੋਲਾ ਵਾਲੇ ਹੂੰ।
ਜੀ, ਇਹ ਕਦੋਂ ਤੋਂ ਸੇਵਾ ਚੱਲ ਰਹੀ, ਕਿੰਨੇ ਦਿਨਾਂ ਤੋਂ ਚੱਲ ਰਹੀ?
ਸੇਵਾ
ਹਾਂ, ਕਦੋਂ ਤੋਂ ਸ਼ੁਰੂ ਕੀਤੀ ਸੀ ਮਤਲਬ?
ਮੈਂ ਤਾਂ ਪਰਸੋਂ ਕਰੀ।
ਠੀਕ ਹੈ ਜੀ। ਤੁਹਾਨੂੰ ਫਿਰ ਇੱਧਰ ਕਿਵੇਂ ਜਾਣਕਾਰੀ ਮਿਲੀ, ਵੀਡੀਓ ਰਾਹੀਂ ਜਾਂ ਕਿਸੇ ਕੰਟੈਕਟ ਕੀਤੀ?
ਹਾਂ, ਵੀਡੀਓ ਵੀਡੀਓ।
ਜੀ, ਵੀ ਇੱਧਰ ਹੜ੍ਹ ਪ੍ਰਭਾਵਿਤ ਏਰੀਆ।
ਹਾਂ।
ਜੀ। ਹਾਂਜੀ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ?
ਜਸਪ੍ਰੀਤ ਸਿੰਘ ਹੈ ਜੀ।
ਜੀ, ਕੀ ਕਹਿਣਾ ਚਾਹੋਗੇ ਭਾਜੀ, ਜੋ ਇੱਧਰ ਦੇ ਹਾਲਾਤ ਬਣੇ ਹੋਏ ਆ ਹੋਰਾਂ ਨੂੰ?
ਨਾ। ਬਹੁਤ ਮਾੜੇ ਹਾਲਾਤ ਆ ਜੀ, ਲੋਕਾਂ ਨੂੰ ਪਹੁੰਚਣਾ ਚਾਹੀਦਾ, ਜਿੰਨੀ ਮਦਦ ਹੋ ਸਕੇ ਕਰਨੀ ਚਾਹੀਦੀ ਹੈ।
ਜੀ।
ਆਉਣਾ ਚਾਹੀਦਾ।
ਜੀ। ਸੋ ਤੁਸੀਂ ਤਸਵੀਰਾਂ ਦੇਖ ਰਹੇ ਸੀ ਚੱਕ ਖੀਵਾ ਦੀ ਢਾਣੀ ਬਚਨ ਸਿੰਘ ਤੋਂ, ਜਿੱਥੇ ਅ, ਸੰਗਰੀਆਂ ਤੋਂ ਅ, ਜੋ ਬਾਈ ਦਾਨੀ ਸੱਜਣ ਇੱਥੇ ਪਹੁੰਚਿਆ। ਰੋਜ਼ਾਨਾ ਹੀ ਤੁਹਾਡੇ ਨਾਲ ਵੀਡੀਓ ਸਾਂਝੀਆਂ ਕਰਦੇ ਰਹਿੰਦੇ ਆ। ਸੋ ਬਣੇ ਰਹਿਣਾ ਸਾਡੇ ਨਾਲ ਇਸ ਵੀਡੀਓ ਦੇ ਅਖੀਰ ਤੱਕ ਔਰ ਆਪਣੀ ਵੀ- ਵੀਡੀਓ ਦੇ ਵਿੱਚ ਇਸ ਵੀਡੀਓ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ ਔਰ ਆਪਣੇ ਇਲਾਕੇ ਦਾ ਹਾਲ ਸਾਂਝਾ ਜ਼ਰੂਰ ਕਰਨਾ, ਤਾਂ ਜੋ ਦਾਨੀ ਸੱਜਣ ਉੱਥੇ ਵੀ ਪਹੁੰਚ ਸਕਣ। ਔਰ ਹੁਣ ਜੋ ਕਿ ਜਿਵੇਂ ਦੇਖ ਰਹੇ ਹਾਂ, ਹਰਿਆਣਾ, ਰਾਜਸਥਾਨ, ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਵੀ ਦਾਨੀ ਸੱਜਣ ਪਹੁੰਚ ਰਿਹਾ ਔਰ ਸਹਿਯੋਗ ਕਰ ਰਿਹਾ।
ਧੰਨਵਾਦ ਕਰੀਏ, ਸ਼ੋਕ ਧੰਨਵਾਦ ਤਾਂ ਕਰੀ ਗਏ ਆਪਣੇ ਪਿੰਡ ਦੇ ਬੁਲਾਈਏ।
ਜੀ ਹਾਂ, ਪਿੰਡ ਵਾਸੀ ਧੰਨਵਾਦ ਕਰਨਾ ਚਾਹੁੰਦੇ ਨੇ। ਹਾਂਜੀ ਜਨਾਬ।
ਸਤਿ ਸ੍ਰੀ ਅਕਾਲ ਵੀਰ ਜੀ।
ਜੀ।
ਅਸੀਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਵਾਸਤੇ ਇੰਨਾ ਕੁਝ ਕੀਤਾ। ਵਿਚਾਰੇ ਕਿੰਨੀ ਦੂਰੋਂ ਚੱਲ ਕੇ ਆਏ ਆ।
ਜੀ।
ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿੰਨਾ ਚਲੋ ਵੀ ਕਿੰਨੀ ਕੁ ਹੁੰਦੀ ਉਹਨਾਂ ਕਿਸੇ ਤਾਂ ਸਾਡੀ ਬਹੁਤ ਕੀਤੀ ਜਾਂਦੇ ਆ।
ਜੀ। ਜੀ।
ਸਾਡੇ ਮਾਲ ਡੰਗਰ ਕਰਕੇ ਹਰਾ ਚਾਰੇ ਦੀ ਵੀ ਲੋੜ ਸੀ, ਸਾਨੂੰ ਇਹ ਤੂੜੀ ਤਾੜੀ ਬਹੁਤ ਪਹੁੰਚਾ ਰਿਹਾ ਸੀ।
ਜੀ।
ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਜੀ।
ਮੈਂ ਵਜ਼ੀਰ ਚੰਦ, ਵਾਈਸ ਪ੍ਰਧਾਨ, ਬਲਾਕ ਜਲਾਲਾਬਾਦ, ਬਾਰਡਰ ਏਰੀਆ ਕਿਸਾਨ ਯੂਨੀਅਨ।
ਜੀ।
ਅਸੀਂ ਇਹਨਾਂ ਦਾ ਇੰਨੀ ਦੂਰੋਂ ਇਹ ਰਾਸ਼ਨ ਲੈ ਕੇ ਆਏ ਨੇ, ਜੋ ਤੂੜੀ ਲੈ ਕੇ ਆਏ ਨੇ ਪਸ਼ੂਆਂ ਲਈ ਔਰ ਫੀਡ ਲੈ ਕੇ ਆਏ ਨੇ, ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਵੀਰਾਂ ਨੂੰ ਬੇਨਤੀ ਹੈ ਕਿ ਜਿੱਥੇ ਲੋੜ ਹੁੰਦੀ ਹੈ, ਜਿਵੇਂ ਪਿੱਛੇ ਕਈ ਸੁੱਕੇ ਅ, ਜਗ੍ਹਾ ਤੇ ਬੈਠੇ ਨੇ, ਉਹਨਾਂ ਨੂੰ ਮਤਲਬ ਉੱਥੇ ਹੀ ਆਪਾਂ ਇੱਕੇ ਜਗ੍ਹਾ ਤੇ ਵੰਡੀ ਆਉਂਦੇ ਹਾਂ।
ਜੀ।
ਤੇ ਇਹ ਇਹਨਾਂ ਨੂੰ ਬੇਨਤੀ ਹੈ ਵੀ ਅੱਗੇ ਜਿਵੇਂ ਕਈ ਆਹ ਜਿਵੇਂ ਹੁਣ ਇੱਧਰ ਲ- ਫਾਜ਼ਿਲਕਾ ਦਾ ਏਰੀਆ, ਅੱਗੇ ਅੱਠ ਅੱਠ ਦਸ ਦਸ ਪਿੰਡ ਨੇ ਸਿਰੇ ਤੇ। ਮੈਂ ਕੱਲ੍ਹ ਇੱਕ ਵੀਡੀਓ ਵੇਖ ਰਿਹਾ ਸੀ ਤੇ ਸਿਰੇ ਤੇ ਰਾਸ਼ਨ ਹੀ ਨਹੀਂ ਪਹੁੰਚਿਆ ਉਧਰ।
ਜੀ ਜੀ।
ਤੇ ਉੱਥੇ ਮਤਲਬ ਇਹਨਾਂ ਨੂੰ ਬੇਨਤੀ ਹੈ ਸਹੀ ਜਗ੍ਹਾ ਤੇ ਰਾਸ਼ਨ ਪਹੁੰਚਾਇਆ ਜਾਵੇ।
ਵੀ ਸਹੀ ਥਾਂ ਤੇ ਪਹੁੰਚਾਇਆ ਜੀ। ਉਹ ਤਾਂ ਆਪਣੇ ਵਜੀਰ ਚੰਦ ਵੀ ਲੋਕ ਹੀ ਦੱਸ ਸਕਦੇ ਨੇ, ਕਿਉਂਕਿ ਵੀ ਲੋਕਾਂ ਨੂੰ ਚਾਹੀਦਾ ਵੀ
ਹਾਂਜੀ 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 ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਉੱਥੇ ਬੇੜੀਆਂ ਵਗੈਰਾ ਦਾ ਇੰਤਜ਼ਾਮ ਕੀਤਾ ਜਾਵੇ। ਕਈ ਵਾਰੀ ਇਹਨਾਂ ਕੋਲ ਉੱਥੇ ਅੱਗੇ ਅ, ਪਾਣੀ ਡੂੰਘਾ ਹੁੰਦਾ, ਜਾਇਆ ਨਹੀਂ ਜਾਂਦਾ।
ਜੀ।
ਤਾਂ ਇਸ ਕਰਕੇ ਬੇਨਤੀ ਹੈ ਵੀ ਸਹੀ ਜਗ੍ਹਾ ਤੇ ਜਿੱਥੇ ਲੋੜ ਅਨੁਸਾਰ, ਮਤਲਬ ਲੋੜ ਹੈ ਜਿੱਥੇ ਲੋਕਾਂ ਨੂੰ, ਉੱਥੇ ਹੀ ਰਾਸ਼ਨ ਪਹੁੰਚਾਇਆ ਜਾਵੇ। ਔਰ ਇਹਨਾਂ ਦਾ ਅਸੀਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਸਾਡੇ ਦੁੱਖ ਵੇਲੇ ਸਾਥੀ ਬਣੇ ਨੇ ਆ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।